ਸਾਡੇ ਨਾਲ ਐਸਟੀਪੀਸੀ ਨੇ ਅਜੇ ਤੱਕ ਕੋਈ ਸੰਪਰਕ ਨਹੀਂ ਕੀਤਾ ਕਿ ਤੁਸੀਂ ਸਾਨੂੰ ਆ ਚਾਹੀਦਾ ਜਾ ਪਰ ਫਿਰ ਵੀ ਅਸੀਂ ਡਿਪਟੀ ਕਮਿਸ਼ਨਰਸ ਨੂੰ ਕੱਲ ਮੀਟਿੰਗ ਬੁਲਾਈ ਸੀ ਜਿ ਸਾਡੇ ਐਮਐਲਏ ਸਹਿਬਾਨ ਨੂੰ ਕਿਹਾ ਕਿ ਜੋ ਵੀ ਉਹ ਕਹਿਣਗੇ ਅਸੀਂ ਅਵੇਲੇਬਲ ਕਰਾਵਾਂਗੇ ਇਹਦੇ ਵਿੱਚ ਕੋਈ ਰਾਜਨੀਤੀ ਜਾਂ ਕੋਈ ਅਸੀਂ ਨਹੀਂ ਉਹ ਕਰਨਾ ਚਾਹੁੰਦੇ ਕਿਉਂਕਿ ਇਹ ਇਹ ਜਿਹੜੀਆਂ ਸਾਡੇ ਜਿਹੜੇ ਵਿਰਾਸਤ ਦੇ ਸ਼ਹੀਦ ਸ਼ਹਾਦਤਾਂ ਨੂੰ ਸਲਾਮ ਕਰਨ ਦੇ ਉਹਨਾਂ ਨੂੰ ਸਜਦਾ ਕਰਨ ਦੇ ਜਿਹੜੇ ਪ੍ਰੋਗਰਾਮ ਨੇ ਉਹੋ ਰਾਜਨੀਤੀ ਤੋਂ ਉੱਪਰ ਹੋਣੀ ਚਾਹੀਦੀ ਹੈ ਐਸਜੀਪੀਸੀ ਨੇ ਸਾਡੇ ਨਾਲ ਅਜੇ ਤੱਕ ਕੋਈ ਸੰਪਰਕ ਨਹੀਂ ਕੀਤਾ ਪਰ ਇਹ ਸਾਡਾ ਫਰਜ ਹੈ ਜੋ ਅੱਜ ਅਸੀਂ ਸਾਰਾ ਇਹ ਦੱਸ ਰਹੇ ਹਾਂ ਇਹ ਕਿਉਂਕਿ ਇਹ ਗੁਰਦੁਆਰਾ ਸਾਹਿਬ ਤੋਂ ਬਾਹਰ ਦੀਆਂ ਸਾਰੀਆਂ ਐਕਟੀਵਿਟੀਆਂ ਜਾਂ ਸਾਡੇ ਪ੍ਰਬੰਧ ਨੇ ਇਸ ਕਰਕੇ ਜੇ ਉਹ ਸਾਡੇ ਨਾਲ ਸੰਪਰਕ ਕਰਨਗੇ ਜੇ ਅਸੀਂ ਵੀ ਕਰ ਲਾਂਗੇ ਕੁਝ ਵੀ ਚਾਹੀਦਾ ਹੋਵੇ ਜੇ ਗੁਰਦੁਆਰਾ ਸਾਹਿਬ ਦੇ ਅੰਦਰ ਕੈਮਰੇ ਚਾਹੀਦੇ ਨੇ ਜਾਂ ਗੁਰਦੁਆਰਾ ਸਾਹਿਬ ਦੇ ਅੰਦਰ ਕੋਈ ਵੀ ਕਿਸੇ ਕਿਸਮ ਦੀ ਕੋਈ ਸ਼ਰਧਾਲੂਆਂ ਨੂੰ ਕੋਈ ਦਿੱਕਤ ਨਾ ਆਵੇ ਜਾਂ ਕੋਈ ਸਹੂਲਤ ਚਾਹੀਦੀ ਹੋਈ ਅਸੀਂ ਗਵਰਨਮੈਂਟ ਵੱਲੋਂ ਪ੍ਰੋਵਾਈਡ ਕਰਾਵਾਂਗੇ। ਇਹ ਜਿਹੜੇ ਪ੍ਰਾਈਵੇਟਲੀ ਗੈਸ ਨਹੀਂ ਲਗਾਦੇ ਪਰ ਬਹੁਤ ਸਾਰੇ ਹਸਪਤਾਲ ਇਦਾਂ ਦੇ ਵੀ ਹੈਗੇ ਨੇ ਜਿਹੜੇ ਸੇਵਾ ਕਰਦੇ ਨੇ ਲੋਕਾਂ ਦੀ ਕਿ ਉਹਨਾਂ ਦੀ ਕੋਈ ਇਦਾਂ ਦੀ ਪ੍ਰੋਵੀਜ਼ਨ ਕੀਤੀ ਜਾਊਗੀ ਕਿ ਉਹ ਕੋਆਰਡੀਨੇਟ ਵਾਲੀ ਸਰਕਾਰ ਨਾਲ ਜਿਆਦਾ ਸਾਡੇ ਨਾਲ ਸੰਪਰਕ ਕਰਕੇ ਉਸੇ ਉਸੇ ਜਗ੍ਹਾ ਤੇ ਆ ਜਾਣ ਉਹ ਪਰ ਕੈਂਪ ਇੱਕੋ ਜਗ੍ਹਾ ਤੇ ਹੋਗਾ ਕੈਂਪੇਨ ਹੀ ਹੈਗਾ ਕਿ ਉੱਥੇ ਵੀ ਲੱਗਿਆ ਹੈ ਉੱਥੇ ਵੀ ਲੱਗਿਆ ਹੈ ਉਹਦੇ ਨਾਲ ਜਿਆਦਾ ਚਾਂਸ ਹੁੰਦੇ ਨੇ ਕਿ ਉਹ ਕੋਈ ਇਸ ਤਰ੍ਹਾਂ ਦਾ ਜਿਹੜਾ ਅਨਥੋਰਾਈਜ਼ਡ ਨਾ ਯੂਜ਼ ਕਰੇ